ਅੱਜ ਆਪਾਂ ਬਣਾਵਾਂਗੇ ਵਾਈਟ ਬ੍ਰੈਡ ਤੋਂ ਕੁਰਕੁਰੀ ਕਰੰਚੀ ਮਠਿਆਈ। ਬ੍ਰੈਡਾਂ ਦੇ ਸਲਾਈਸ ਤੁਸੀਂ ਕਿਸੇ ਵੀ ਆਕਾਰ ਵਿੱਚ ਕੱਟ ਲੈਣੇ ਆ। ਮੈਂ ਇਸ ਤਰ੍ਹਾਂ ਦੋ ਦੋ ਪੀਸ ਬਣਾਏ ਆ। ਸਾਰੇ ਬ੍ਰੈਡ ਇਸ ਤਰ੍ਹਾਂ ਕੱਟ ਕੇ ਆਪਾਂ ਤਿਆਰ ਕਰ ਲੈਣੇ ਆ। ਉਸ ਤੋਂ ਬਾਅਦ ਆਪਾਂ ਲੈਣੀ ਆ ਜੀ ਫਰਾਈ ਪੈਨ। ਫਰਾਈ ਪੈਨ ਵਿੱਚ ਆਪਾਂ 1 ਕੱਪ ਚੀਨੀ, ਇੱਕ ਕੌਲੀ ਚੀਨੀ ਪਾਈ, ਇੱਕ ਕੌਲੀ ਹੀ ਪਾਣੀ ਪਾਉਣਾ ਹੈ। ਇਸ ਨੂੰ ਆਪਾਂ ਮੈਲਟ ਕਰਾਂਗੇ ਤੇ ਟੇਸਟ ਲਈ ਆਪਾਂ ਨੇ ਫਲੇਵਰ ਲਈ ਇੱਕ ਛੋਟੀ ਇਲਾਇਚੀ ਪਾਉਣੀ ਹੈ। ਤੁਸੀਂ ਕੇਸਰ ਵੀ ਪਾ ਸਕਦੇ ਆ। ਇਸ ਨੂੰ ਆਪਾਂ ਮੈਲਟ ਹੋਣ ਲਈ ਰੱਖਾਂਗੇ। ਇੱਕ ਫਰਾਈ ਪੈਨ ਵਿੱਚ ਆਪਾਂ ਦੇਸੀ ਘਿਓ ਪਾ ਰਹੇ ਹਾਂ ਜੀ, ਤੇ ਹੁਣ ਆਪਾਂ ਇਸ ਘਿਓ ਨੂੰ ਗਰਮ ਕਰਕੇ ਇਸ ਵਿੱਚ ਕਰਾਂਗੇ ਜੀ ਬ੍ਰੈਡ ਫਰਾਈ। ਬ੍ਰੈਡਾਂ ਨੂੰ ਆਪਾਂ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਜਦੋਂ ਬਰਾਊਨ ਹੋ ਜਾਣਗੇ ਤਾਂ ਆਪਾਂ ਇਸ ਨੂੰ ਫਰਾਈ ਕਰਕੇ ਪਲੇਟ ਵਿੱਚ ਕੱਢ ਲਾਂਗੇ। ਇਹ ਇੰਨੀ ਕੁ ਜ਼ਿਆਦਾ ਟੇਸਟੀ ਬਣਦੀ ਹੈ ਮਠਿਆਈ, 5-10 ਮਿੰਟਾਂ ਵਿੱਚ ਬਣ ਕੇ ਆਪਾਂ ਖਾ ਸਕਦੇ ਹਾਂ। ਹਲਕੇ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ। ਪਕਾ ਕੇ ਆਪਾਂ ਇਸ ਨੂੰ ਕੱਢਾਂਗੇ ਜੀ ਪਲੇਟ ਵਿੱਚ। ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਸਾਰੇ ਬ੍ਰੈਡ ਜਿਹੜੇ ਹੈ ਪਕਾ ਕੇ ਪਲੇਟ ਵਿੱਚ ਕੱਢ ਲਾਂਗੇ। ਬਹੁਤ ਆਸਾਨ ਤਰੀਕੇ ਨਾਲ ਬਣਨ ਵਾਲੀ ਮਠਿਆਈ ਹੈ, ਬਹੁਤ ਟੇਸਟੀ ਬਣਦੀ ਹੈ। ਲਓ ਜੀ, ਚਾਸ਼ਨੀ ਹੋ ਗਈ ਜੀ ਆਪਣੀ ਤਿਆਰ। ਹੁਣ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਕੁ ਕਲਰ ਪਾਵਾਂਗੇ। ਫੂਡ ਕਲਰ ਆਪਾਂ ਨੇ ਯੈਲੋ ਵਾਲਾ ਲਿਆ। ਇਸ ਨੂੰ ਆਪਾਂ ਹੁਣ ਇਹਦੇ ਵਿੱਚ ਮਿਕਸ ਕਰਾਂਗੇ। ਕਲਰ ਮਿਕਸ ਹੋਣ ਤੋਂ ਬਾਅਦ ਤੇ ਹੁਣ ਆਪਾਂ ਚਾਸ਼ਨੀ ਹੋ ਗਈ, ਲਓ ਜੀ ਤਿਆਰ। ਕਿੰਨਾ ਅੱਛਾ ਕਲਰ ਆਇਆ ਹੈ। ਤੇ ਹੁਣ ਆਪਾਂ ਕਰਾਂਗੇ ਜੀ ਇਸ ਨੂੰ ਗੈਸ ਕਰ ਦਾਂਗੇ ਜੀ ਬੰਦ ਤੇ ਗੈਸ ਤੋਂ ਨੀਚੇ ਉਤਾਰ ਲਾਂਗੇ। ਗੈਸ ਤੋਂ ਨੀਚੇ ਉਤਾਰ ਕੇ ਆਵਾਂਗੇ ਜੀ ਬ੍ਰੈਡਾਂ ਵੱਲ। ਤੇ ਬ੍ਰੈਡ ਜਿਹੜੇ ਆ ਆਪਾਂ ਨੇ ਹੁਣ ਇੱਕ ਬਾਉਲ ਵਿੱਚ ਪਾ ਲੈਣੇ ਆ ਸਾਰੇ। ਸਾਰੇ ਬ੍ਰੈਡ ਬਾਉਲ ਵਿੱਚ ਪਾ ਕੇ ਉੱਪਰੋਂ ਦੀ ਆਪਾਂ ਨੇ ਚਾਸ਼ਨੀ ਪਾਉਣੀ ਆ, ਤਾਂ ਕਿ ਜਿਹੜੇ ਕਰੰਚੀ ਕਰੰਚੀ ਕੁਰਕੁਰੇ ਬ੍ਰੈਡ ਨੇ, ਉਹਨਾਂ ਨੂੰ ਆਪਾਂ ਨੇ ਮਿੱਠੇ ਤੇ ਸੌਫਟ ਕਰਨਾ ਹੈ। ਲਓ ਜੀ, ਹੁਣ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਸਾਰੀ ਚਾਸ਼ਨੀ ਜਿਹੜੀ ਹੈ ਬ੍ਰੈਡਾਂ ਦੇ ਉੱਤੇ ਪਾ ਲਾਂਗੇ। ਬ੍ਰੈਡਾਂ ਤੇ ਚਾਸ਼ਨੀ ਪਾ ਕੇ ਇਹ ਇੰਨੇ ਕੁ ਜ਼ਿਆਦਾ ਸਵਾਦ ਬਣਦੇ ਆ, ਇੰਨੇ ਕੁ ਜ਼ਿਆਦਾ ਸਵਾਦ ਬਣਦੇ ਆ ਕਿ ਤੁਸੀਂ ਇੱਕ ਵਾਰੀ ਖਾਓਗੇ ਤਾਂ ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ। ਬਹੁਤ ਅੱਛੇ ਬਣਦੇ ਆ, ਬਹੁਤ ਘੱਟ ਟਾਈਮ ਲੱਗਦਾ ਏ। ਬੱਚਿਆਂ ਨੂੰ ਤੁਸੀਂ ਜਦੋਂ ਮਰਜ਼ੀ ਬਣਾ ਕੇ ਦੇ ਸਕਦੇ ਆ। ਤੁਹਾਡੇ ਘਰ ਗੈਸਟ ਆਉਣੇ ਆ, ਝਟਪਟ ਤੁਸੀਂ ਇਹ ਤਿਆਰ ਕਰਕੇ ਦੇ ਸਕਦੇ ਆ। ਮਸਾਂ 5-7 ਕੁ ਮਿੰਟਾਂ ਦੇ ਵਿੱਚ ਇਹ ਮਠਿਆਈ ਹੋ ਜਾਂਦੀ ਹੈ ਜੀ ਤਿਆਰ। ਲਓ ਜੀ, ਆਪਾਂ ਨੇ ਚਾਸ਼ਨੀ ਸਾਰੀ ਜਿਹੜੀ ਬ੍ਰੈਡਾਂ ਦੇ ਉੱਤੇ ਪਾ ਲਈ ਹੈ ਤੇ ਹੁਣ ਆਪਾਂ ਇਸ ਨੂੰ 5 ਮਿੰਟ ਲਈ ਕਵਰ ਕਰ ਦਾਂਗੇ।
ਤੇ 5 ਮਿੰਟ ਤੋਂ ਬਾਅਦ ਤੇ ਹੁਣ ਆਪਾਂ ਬ੍ਰੈਡਾਂ ਨੂੰ ਸਰਵ ਕਰਾਂਗੇ। ਇੱਕ ਪਲੇਟ ਲੈ ਕੇ ਦੇਖੋ, Sugar Syrup ਨਾਲ ਕਿੰਨੇ ਸ਼ਾਈਨੀ ਸ਼ਾਈਨੀ ਬ੍ਰੈਡ ਪੀਸ ਹੋ ਗਏ ਆ ਸਾਰੇ। ਆਪਾਂ ਸਾਰੇ ਬ੍ਰੈਡ ਪਲੇਟ ਵਿੱਚ ਕੱਢ ਕੇ ਹੁਣ ਇਹਨਾਂ ਨੂੰ ਆਪਾਂ ਕਰਾਂਗੇ ਜੀ ਡੈਕੋਰੇਟ। ਚੰਗੇ ਤਰੀਕੇ ਨਾਲ ਆਪਾਂ ਪਲੇਟ ਵਿੱਚ ਬ੍ਰੈਡਾਂ ਨੂੰ ਸਜਾ ਕੇ ਹੁਣ ਤੁਸੀਂ ਇਹਦੇ ਉੱਤੇ ਡੈਕੋਰੇਟ ਲਈ, ਲਓ ਜੀ, ਜਿਹੜੀ ਆਪਾਂ ਚਾਸ਼ਣੀ ਬਚੀ ਆ, ਉਹ ਵੀ ਥੋੜ੍ਹੀ ਥੋੜ੍ਹੀ ਕਰਕੇ ਇਹਨਾਂ ਦੇ ਉੱਤੇ ਹੀ ਪਾ ਦਾਂਗੇ। ਇਹਨਾਂ ਨੂੰ ਗਰਮ ਗਰਮ ਖਾਧਾ ਜਾਵੇ ਤਾਂ ਸੱਚਮੁੱਚ ਇੰਨੀ ਕੁ ਜ਼ਿਆਦਾ ਟੇਸਟੀ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਬਣਾਓਗੇ, ਖਾਓਗੇ ਤੇ ਫਿਰ ਪਤਾ ਲੱਗੇਗਾ। ਲਓ ਜੀ, ਆਪਾਂ ਲਏ ਹੈ ਪਿਸਤਾ। ਪਿਸਤਾ ਆਪਾਂ ਨੇ ਥੋੜ੍ਹਾ ਬਰੀਕ ਕੱਟ ਲਿਆ ਏ। ਤੁਸੀਂ ਕਿਸੇ ਵੀ ਡਰਾਈ ਫਰੂਟ ਨਾਲ ਇਹਨੂੰ ਸਰਵ ਕਰ ਸਕਦੇ ਆ, ਖਸਖਸ ਲੈ ਸਕਦੇ ਆ ਜਾਂ ਤੁਸੀਂ ਨਾਰੀਅਲ ਕੱਦੂਕਸ ਕਰਕੇ ਲੈ ਸਕਦੇ ਆ। ਲਓ ਜੀ, ਆਪਾਂ ਨੇ ਬ੍ਰੈਡ ਜਿਹੜੇ ਹੈ ਸਜਾਵਟ ਕਰ ਲਈ ਹੈ। ਪਲੇਟ ਆਪਣੀ ਹੋ ਗਈ ਹੈ ਜੀ ਤਿਆਰ। ਕਿੱਦਾਂ ਲੱਗੇ ਤੁਹਾਨੂੰ ਬ੍ਰੈਡ? ਰੈਸਪੀ ਪਸੰਦ ਆਈ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ, ਜ਼ਰੂਰ ਬਣਾ ਕੇ ਦੇਖਣਾ ਜੀ। ਅਗਲੀ ਵੀਡੀਓ 'ਚ ਫਿਰ ਆਪਾਂ ਮਿਲਾਂਗੇ ਜੀ ਕੋਈ।